ਮੈਡੀਕਲ ਸਟੋਰਾਂ 'ਤੇ ਵਿਕ ਰਹੇ ਸਿਗਨੇਚਰ ਕੈਪਸੂਲ ਅਤੇ ਹੋਰ ਮੈਡੀਕਲ ਨਸ਼ਿਆਂ ਨੂੰ ਰੋਕਣ ਲਈ ਸੰਸਦ 'ਚ N D P S act ਤਹਿਤ ਆਵਾਜ਼ ਉਠਾਈ ਜਾਵੇਗੀ। ਇਹ ਗੱਲ ਸੰਗਰੂਰ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਮਾਨਸਾ 'ਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਹੀ। ਮਾਨਸਾ 'ਚ ਨਸ਼ੇ ਦੇ ਵਿਰੁੱਧ 'ਚ ਚੱਲ ਰਹੀ ਮੁਹਿੰਮ ਸੰਬੰਧੀ ਸੰਸਦ ਮੈਂਬਰ ਮੀਤ ਹੇਅਰ ਨੇ ਜ਼ਿਲ੍ਹਾ ਪ੍ਰਸ਼ਾਸਨ, ਪਿੰਡਾਂ ਦੇ ਸਰਪੰਚ, ਕਲੱਬ ਅਤੇ ਹੋਰ ਸਮਾਜਿਕ ਜਥਿਆਂ ਨਾਲ ਮੀਟਿੰਗ ਕੀਤੀ। ਉਹਨਾਂ ਕਿਹਾ ਕਿ ਪੰਜਾਬ 'ਚ ਆਏ ਹਾਲ ਹੀ ਹੜ੍ਹਾਂ ਕਾਰਨ ਸਾਰੇ ਅਧਿਕਾਰੀ ਅਤੇ ਲੋਕ ਬਚਾਅ ਕਾਰਜਾਂ 'ਚ ਵਿਅਸਤ ਸਨ, ਜਿਸ ਕਰਕੇ ਨਸ਼ੇ ਵਿਰੋਧੀ ਮੁਹਿੰਮ ਰੁਕ ਗਈ ਸੀ। ਹੁਣ ਮੁੜ ਉਸੇ ਤੇਜ਼ੀ ਨਾਲ ਮੁਹਿੰਮ ਚਲਾਉਣ ਲਈ ਇਹ ਮੀਟਿੰਗ ਕੀਤੀ ਗਈ। ਉਹਨਾਂ ਦੱਸਿਆ ਕਿ ਦੋ ਹਜ਼ਾਰ ਬਾਈ 'ਚ ਬਾਰਾਂ ਹਜ਼ਾਰ ਮਾਮਲੇ ਦਰਜ ਹੋਏ ਸਨ, ਜਦਕਿ ਦੋ ਹਜ਼ਾਰ ਪੱਚੀ ਦੇ ਸਿਰਫ ਅੱਠ ਮਹੀਨਿਆਂ 'ਚ ਬਾਈ ਹਜ਼ਾਰ ਮਾਮਲੇ ਦਰਜ ਕਰਕੇ ਨਸ਼ਾ ਤਸਕਰਾਂ ਨੂੰ ਜੇਲ੍ਹ ਭੇਜਿਆ ਗਿਆ। ਮੀਤ ਹੇਅਰ ਨੇ ਜ਼ੋਰ ਦੇ ਕੇ ਕਿਹਾ ਕਿ ਮੈਡੀਕਲ ਸਟੋਰਾਂ 'ਤੇ ਮਿਲ ਰਹੇ ਨਸ਼ੀਲੇ ਕੈਪਸੂਲਾਂ ਨੂੰ N D P S act 'ਚ ਲਿਆਉਣ ਲਈ ਉਹ ਸੰਸਦ 'ਚ ਆਵਾਜ਼ ਉਠਾਉਣਗੇ।
ਦੇਖੋ ਜੀ, ਪਿਛਲੇ ਕਹਿ ਲਓ ਵੀ ਜੋ ਤਕਰੀਬਨ ਨੌ ਦਸ ਮਹੀਨੇ ਪਹਿਲਾਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਲਈ ਪੂਰੇ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ ਤੇ ਸਾਡੇ ਜਿਹੜੇ ਪਿੰਡਾਂ ਦੇ ਜਿਹੜੇ ਵਰਕਰ ਨੇ, ਉਹਨਾਂ ਨੇ ਸਾਰਿਆਂ ਨੇ ਲਗਾਤਾਰ ਬਹੁਤ ਕੰਮ ਕੀਤਾ। ਉਸੇ ਮੁਹਿੰਮ ਦੇ ਤਹਿਤ ਅੱਜ ਕਿਉਂਕਿ ਸਾਡੇ ਮਾਲਵਾ ਜ਼ੋਨ ਦੇ ਜਿਹੜੇ ਕੋਆਰਡੀਨੇਟਰ ਨੇ ਜਸਪਿੰਦਰ ਚਹਿਲ ਜੀ, ਉਹਨਾਂ ਦੇ ਨਾਲ ਪਹਿਲਾਂ ਅਸੀਂ ਬਰਨਾਲਾ ਵਿਖੇ ਮੀਟਿੰਗ ਕੀਤੀ ਸੀ ਤੇ ਉਸ ਤੋਂ ਬਾਅਦ ਮਾਨਸਾ ਵਿਖੇ ਜਿਹੜੀ ਮੀਟਿੰਗ ਕੀਤੀ ਹੈ, ਡੀਸੀ ਸਾਹਿਬ ਵੀ ਹਾਜ਼ਰ ਰਹੇ, ਐਸਐਸਪੀ ਸਾਹਿਬ ਵੀ, ਸਾਰੇ ਸਿਵਲ ਪ੍ਰਸ਼ਾਸਨ ਦੇ, ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਫਸਰ ਨੇ ਸ਼ਾਮਲ ਰਹੇ ਤੇ ਖਾਸ ਤੌਰ ਤੇ ਸਾਡੇ ਜਿਹੜੇ ਸਰਪੰਚ ਤੇ ਜਿਹੜੀਆਂ ਕਮੇਟੀਆਂ ਪਿਛਲੇ ਸਮੇਂ 'ਚ ਬਣਾਈਆਂ ਗਈਆਂ ਕਿ ਜਿਹੜੀ ਵਿਲੇਜ ਡਿਫੈਂਸ ਕਮੇਟੀ ਜਾਂ ਜਿਹੜੀ ਵਾਰਡ ਡਿਫੈਂਸ ਕਮੇਟੀ, ਕਿ ਜਿਹੜੇ ਆਮ ਜਿਹੜੇ ਮਾਨਸਾ ਦੇ ਨਾਗਰਿਕ ਹੈ ਉਹਨਾਂ ਨੂੰ ਕਮੇਟੀਆਂ ਦੇ ਹਿੱਸਾ ਜਿਹੜਾ ਬਣਾਇਆ ਗਿਆ ਤਾਂ ਕਿ ਜਿਹੜੀ ਇਹ ਮੁਹਿੰਮ ਹੈ ਨਸ਼ਿਆਂ ਵਿਰੁੱਧ, ਇਹਨੂੰ ਸਾਡਾ ਮੰਨਣਾ ਹੈਗਾ ਵੀ ਇਕੱਲੀ ਸਰਕਾਰ ਚਾਹੇ ਜਾਂ ਇਕੱਲੀ ਪੁਲਿਸ ਕਹੇ ਅਸੀਂ ਨਸ਼ੇ ਨੂੰ ਇਕੱਲੀ ਸਖਤਾਈ ਨਾਲ ਖਤਮ ਕਰ ਦੇਣਾ, ਇੱਦਾਂ ਨਹੀਂ ਹੋਣੀ। ਇਹਨੂੰ ਜਿਹੜੀ ਲੋਕ ਮੁਹਿੰਮ ਹੈ ਉਹ ਬਣਾਉਣੀ ਪੈਣੀ ਹੈ। ਇਸੇ ਕਰਕੇ ਅਸੀਂ ਜਿਹੜੀਆਂ ਪਿੰਡਾਂ ਦੇ ਵਿੱਚ ਵੀ ਕਮੇਟੀਆਂ ਬਣਾਈਆਂ, ਸ਼ਹਿਰ ਦੇ ਵਿੱਚ ਵੀ ਕਮੇਟੀਆਂ ਬਣਾਈਆਂ ਤੇ ਜਿਹਦਾ ਅਸਰ ਵੀ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਮੈਂ ਜਦੋਂ ਆਪਦੇ, ਮੈਂ ਤੁਹਾਨੂੰ ਇਲਾਕੇ ਦੀ ਗੱਲ ਦੱਸਦਾ ਵੀ ਜਦੋਂ, ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਪੰਜਾਬ 'ਚੋਂ ਕੋਈ ਨਸ਼ਾ ਸੌ ਪਰਸੈਂਟ ਉਦੋਂ ਬੰਦ ਹੋ ਗਿਆ ਸੀ ਜੇ ਬੰਦ ਹੈ, ਪਰ ਆਮ ਬੰਦਾ ਜਿਹੜਾ ਪਿੰਡ ਦੀ ਸੱਥ 'ਚ ਖੜ੍ਹ ਕੇ, ਜਦੋਂ ਮੈਂ ਪਿੰਡਾਂ 'ਚ ਜਾਂਦਾ ਸੀ ਤਾਂ ਹਰੇਕ ਬਜ਼ੁਰਗ ਇਹ ਕਹਿੰਦਾ ਸੀ ਵੀ ਭਾਈ ਪਹਿਲੀ ਸਰਕਾਰ ਹੈ ਜਿਹੜੀ ਆਪਣੇ ਵੱਲੋਂ ਸੌ ਪਰਸੈਂਟ ਐਫਰਟ ਕਰ ਰਹੀ ਹੈ ਕਿ ਪੰਜਾਬ ਤੋਂ ਜਿਹੜਾ ਨਸ਼ਾ ਹੈਗਾ, ਜਿਹੜਾ ਚਿੱਟੇ ਦਾ ਕੋਹੜ ਪੰਜਾਬ 'ਚ ਲੱਗਿਆ, ਉਹਨੂੰ ਠੱਲ ਹੈ ਜਿਹੜੀ ਉਹ ਪਾਈ ਜਾਵੇ। ਸੋ ਬੜਾ ਉਹਦੇ 'ਤੇ ਕੰਮ ਹੋਇਆ। ਉਹ ਅੰਕੜੇ ਵੀ ਦੱਸਦੇ ਆ ਕਿ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਬਾਰਾਂ ਹਜ਼ਾਰ ਜਿਹੜੇ ਕੇਸ ਦਰਜ ਹੋਏ ਤਾਂ ਪੱਚੀ ਦੇ ਵਿੱਚ ਤਕਰੀਬਨ ਅੱਠ ਨੌ ਮਹੀਨਿਆਂ 'ਚ ਹੀ ਬਾਈ ਹਜ਼ਾਰ ਕੇਸ ਦਰਜ ਹੋਏ ਤੇ ਇਕੱਲੀ ਹੈਰੋਇਨ ਉਦੋਂ ਪੂਰੇ ਸਾਲ 'ਚ ਪੰਜ ਸੌ ਕਿਲੋ ਫੜੀ ਗਈ ਤੇ ਐਤਕੀ ਤਕਰੀਬਨ ਪੰਦਰਾਂ ਸੌ ਕਿਲੋ ਹੈ ਜਿਹੜੀ ਅੱਠ ਨੌ ਮਹੀਨਿਆਂ ਦੇ ਵਿੱਚ ਫੜੀ ਗਈ। ਆਈਂ ਜਿਹੜੇ ਅਲੱਗ-ਅਲੱਗ ਨਸ਼ੇ ਆ, ਆਈਂ ਜਿਹੜੇ ਬੰਦੇ ਫੜੇ ਗਏ, ਉਹਨਾਂ ਦੀ ਗਿਣਤੀ ਵੀ ਤਕਰੀਬਨ ਡਬਲ ਤੋਂ ਜ਼ਿਆਦਾ। ਪਰ ਇਹਦੇ ਨਾਲੋਂ ਵੀ ਵੱਡੀ ਗੱਲ ਇਹ ਹੈ ਕਿ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲ ਮੰਨਣ ਲੱਗੇ ਕਿ ਹਾਂ, ਸਰਕਾਰ ਵੱਲੋਂ ਜਿਹੜਾ ਐਫਰਟ ਹੈ ਉਹ ਹੋ ਰਿਹਾ।